ਸਾਹਿਬਜ਼ਾਦਾ ਧੰਨ ਧੰਨ ਜੋਰਾਵਰ ਸਿੰਘ ਜੀ, ਅੱਜ ਉਹਨਾਂ ਦਾ ਜਨਮ ਦਿਹਾੜਾ ਹੈ। ਆਪ ਸਭ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਹੋਣ ਜੀ। ਪੂਤਾ ਮਾਤਾ ਕੀ ਅਸੀਸ, ਨਿਮਖ ਨਾ ਬਿਸਰੋ ਤੁਮਕੋ ਹਰ ਹਰ, ਸਦਾ ਭਜੋ ਜਗਦੀਸ਼। ਮੈਂ ਤੁਹਾਨੂੰ ਇੱਕ ਨਵੇਂ ਵਿਸ਼ੇ ਦੇ ਉੱਤੇ ਗੀਤ ਪੇਸ਼ ਸੁਣਾਉਣ ਜਾ ਰਿਹਾ ਹਾਂ। ਜੇਕਰ ਇਸ ਦੁਨੀਆ ਦੇ ਉੱਤੇ ਅਣਖੀ ਬਣ ਕੇ ਵਸਣਾ ਹੈ, ਜੇਕਰ ਇਸ ਦੁਨੀਆ ਦੇ ਉੱਤੇ ਅਣਖੀ ਬਣ ਕੇ ਵਸਣਾ ਹੈ, ਦਸ਼ਮੇਸ਼ ਪਿਤਾ ਦੇ ਲਾਲਾਂ ਵਰਗੇ ਅਸੀਂ ਵੀ ਬਣ ਕੇ ਦੱਸਣਾ ਹੈ। ਦਸ਼ਮੇਸ਼ ਪਿਤਾ ਦੇ ਲਾਲਾਂ ਵਰਗੇ ਅਸੀਂ ਵੀ ਬਣ ਕੇ ਦੱਸਣਾ ਹੈ। ਅਣਖ ਨਾ ਜੀਣਾ, ਅਣਖ ਨਾ ਮਰਨਾ, ਅਣਖ ਨਾ ਜੀਣਾ, ਅਣਖ ਨਾ ਮਰਨਾ, ਦੱਸਿਆ ਸੀ ਦਸ਼ਮੇਸ਼ ਨੇ। ਜ਼ੁਲਮ ਨਹੀਂ ਸਹਿਣਾ, ਜ਼ੁਲਮ ਨਹੀਂ ਕਰਨਾ, ਦੱਸਿਆ ਸੀ ਦਸ਼ਮੇਸ਼ ਨੇ। ਉਹ ਔਰੰਗਜ਼ੇਬ ਜਿਹੇ ਜ਼ਾਲਮਾਂ ਵਾਂਗੂ ਨਹੀਂ ਕਿਸੇ ਨੂੰ ਡਸਣਾ ਹੈ। ਦਸ਼ਮੇਸ਼ ਪਿਤਾ ਦੇ ਲਾਲਾਂ ਵਰਗੇ ਅਸੀਂ ਵੀ ਬਣ ਕੇ ਦੱਸਣਾ ਹੈ। ਚਾਰ ਮੁਏ ਤੋ ਕਿਆ ਹੁਆ, ਜੀਵਤ ਕਈ ਹਜ਼ਾਰ ਹੈ। ਚਾਰ ਮੁਏ ਤੋ ਕਿਆ ਹੁਆ, ਜੀਵਤ ਕਈ ਹਜ਼ਾਰ ਹੈ। ਸਭ ਤੋਂ ਵੱਧ ਕੇ ਜ਼ੁਲਮ ਸਹੇ ਮੇਰੇ ਕਲਗੀਆਂ ਵਾਲੇ ਦਾਤਾਰ ਹੈ। ਜ਼ੁਲਮ ਦੇ ਅੱਗੇ ਯੋਧਿਆਂ ਵਾਂਗੂ ਸੀਨਾ ਤਣ ਕੇ ਦੱਸਣਾ ਹੈ। ਜੇਕਰ ਇਸ ਦੁਨੀਆ ਦੇ ਉੱਤੇ ਅਣਖੀ ਬਣ ਕੇ ਵਸਣਾ ਹੈ, ਦਸ਼ਮੇਸ਼ ਪਿਤਾ ਦੇ ਲਾਲਾਂ ਵਰਗੇ ਅਸੀਂ ਵੀ ਬਣ ਕੇ ਦੱਸਣਾ ਹੈ। ਛੋਟਿਆਂ ਦੇ ਨਾਲ ਪਿਆਰ ਹੈ ਕਰਨਾ, ਵੱਡਿਆਂ ਦਾ ਸਤਿਕਾਰ ਕਰੋ। ਛੋਟਿਆਂ ਦੇ ਨਾਲ ਪਿਆਰ ਹੈ ਕਰਨਾ, ਵੱਡਿਆਂ ਦਾ ਸਤਿਕਾਰ ਕਰੋ।
ਗੱਜ ਕੇ ਫਤਿਹ ਬੁਲਾਉਣੀ ਸਿੱਖੋ, ਬਾਣੀ ਦਾ ਪ੍ਰਚਾਰ ਕਰੋ। ਉਹ ਗੱਜ ਕੇ ਫਤਿਹ ਬੁਲਾਉਣੀ ਸਿੱਖੋ, ਬਾਣੀ ਦਾ ਪ੍ਰਚਾਰ ਕਰੋ। ਝੂਠ ਝੂਠ ਤੇ ਨਿੰਦਿਆ ਚੁਗਲੀ, ਇਹ ਸਭ ਪਾਸੇ ਰੱਖਣਾ ਹੈ। ਜੇਕਰ ਇਸ ਦੁਨੀਆ ਦੇ ਉੱਤੇ ਅਣਖੀ ਬਣ ਕੇ ਵਸਣਾ ਹੈ, ਦਸ਼ਮੇਸ਼ ਪਿਤਾ ਦੇ ਲਾਲਾਂ ਵਰਗੇ ਯੋਧੇ ਬਣ ਕੇ ਦੱਸਣਾ ਹੈ। ਦੋ ਸਰਹੰਦ ਤੇ ਦੋ ਚਮਕੌਰ, ਲਾਲਾਂ ਸ਼ਹੀਦੀ ਪਾ ਲਈ ਸੀ। ਫਿਰ ਕੀ ਹੋਇਆ ਸ਼ਹੀਦ ਹੋ ਗਏ, ਧਰਮ ਦੀ ਅਣਖ ਬਚਾ ਲਈ ਸੀ। ਦੋ ਸਰਹੰਦ ਤੇ ਦੋ ਚਮਕੌਰ, ਲਾਲਾਂ ਸ਼ਹੀਦੀ ਪਾ ਲਈ ਸੀ। ਫਿਰ ਕੀ ਹੋਇਆ ਸ਼ਹੀਦ ਹੋ ਗਏ, ਧਰਮ ਦੀ ਅਣਖ ਬਚਾ ਲਈ ਸੀ। ਸਦਾ ਲਈ ਜਿੰਦੀ ਹਿਰਦੇ ਅੰਦਰ, ਸਦਾ ਲਈ ਜਿੰਦੀ ਹਿਰਦੇ ਅੰਦਰ, ਇਹਨਾਂ ਯੋਧਿਆਂ ਵਸਣਾ ਹੈ। ਦਸ਼ਮੇਸ਼ ਪਿਤਾ ਦੇ ਲਾਲਾਂ ਵਰਗੇ ਅਸੀਂ ਵੀ ਬਣ ਕੇ ਦੱਸਣਾ ਹੈ। ਉਹ ਜੇਕਰ ਇਸ ਦੁਨੀਆ ਦੇ ਉੱਤੇ, ਜੇਕਰ ਇਸ ਦੁਨੀਆ ਦੇ ਉੱਤੇ ਅਣਖੀ ਬਣ ਕੇ ਵਸਣਾ ਹੈ, ਗੋਬਿੰਦ ਸਿੰਘ ਦੇ ਲਾਲਾਂ ਵਰਗੇ ਅਸੀਂ ਵੀ ਬਣ ਕੇ ਦੱਸਣਾ ਹੈ। ਗੋਬਿੰਦ ਸਿੰਘ ਦੇ ਲਾਲਾਂ ਵਰਗੇ ਅਸੀਂ ਵੀ ਬਣ ਕੇ ਦੱਸਣਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿ।